ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਕਰਤਾਰ ਸਿੰਘ ਦੁੱਗਲ ਜੀ ਦੀ ਲਿਖੀ ਹੋਈ ਕਹਾਣੀ ਲੁੱਟ ਲਿਆ ਗਿਆ ਛਿਨ। ਤਾਜੀ ਨੂੰ ਮਸਾਂ 13ਵਾਂ ਚੜ੍ਹਿਆ ਸੀ ਕਿ ਉਹਦੇ ਪੇਵਰੇ ਨੂੰ ਉਹਦੇ ਹੱਥ ਪੀਲੇ ਕਰਨ ਦੀ ਫਿਕਰ ਖਾਣ ਲੱਗ ਪਈ। ਤ੍ਰੀਮਤ ਖਾਵੰਦ ਜਦੋਂ ਉਹ ਰਲ ਬਹਿੰਦੇ, ਕਿਸੇ ਨਾ ਕਿਸੇ ਤਰ੍ਹਾਂ ਗੱਲਾਂ ਵਿੱਚੋਂ ਇਹ ਗੱਲ ਛਿੜ ਪੈਂਦੀ, ਕੁੜੀ ਕੁੱਠੇ ਨਾ ਕੁੱਠਾ ਹੋਈ ਗਈ ਹੈ, ਕੁੜੀਆਂ ਚਿੜੀਆਂ ਵੇਲਾਂ ਹਾਕਰਾਂ ਵਧਣੀਆਂ ਨੇ, ਗਿੱਠ ਵਾਰ ਚੜ੍ਹਨੀ ਵਹੇ ਕੁੜੀਆਂ ਕੀ, ਮਿੰਗੀ ਤਾਂ ਹਿਸਕੀ ਕਜੀ ਕਜੀ ਟਕੀ ਟਕੀ ਕਿ ਹਾਰ ਵਾਲਣੀ ਅਛਣੀ। ਤਾਜੀ ਨੂੰ ਆਪਣੀ ਮਾਂ ਸੂਬੇਦਾਰਨੀ ਦੀ ਪੂੰਦ ਤੋਂ ਬੜੀ ਖਿਝ ਆਉਂਦੀ। ਇੱਥੇ ਬਹਿ, ਉੱਥੇ ਨਾ ਬਹਿ, ਇੱਥੇ ਜਾ, ਉੱਥੇ ਨਾ ਜਾ, ਇੰਜ ਤੁਰ, ਉਂਝ ਨਾ ਤੁਰ, ਪੱਲਾ ਸਿਰ ਤੇ ਕਿਵੇਂ ਲਈਦਾ, ਲੀੜਾ ਬਸ ਕੱਜਣ ਹੁੰਦਾ ਏ, ਹੋਰ ਕੁਝ ਨਹੀਂ। ਜਵਾਨ ਜਹਾਨ ਕੁੜੀਆਂ ਨੂੰ ਕੀ ਲੱਗੇ ਤੇ ਇੰਜ। ਜਵਾਨ ਜਹਾਨ। ਤਾਜੀ ਜਦੋਂ ਵੀ ਮਾਂ ਦੇ ਮੂੰਹੋਂ ਇਹ ਬੋਲ ਸੁਣਦੀ, ਉਹਦੇ ਸੀਨੇ ਵਿੱਚ ਇੱਕ ਨਗਮਾ ਜਿਹਾ ਛਿੜ ਪੈਂਦਾ ਤੇ ਉਹਨੂੰ ਇੱਕਦਮ ਉਹ ਅਲਖਤ ਆਣੀ ਬੰਦ ਹੋ ਜਾਂਦੀ ਜਿਹੜੀ ਉਹਨੂੰ ਆਉਂਦੀ ਸੀ ਅੱਠੇ ਪਹਿਰ ਆਪਣੀ ਅੰਮੜੀ ਦੀ ਟੋਕਾ ਟੋਕੀ ਤੋਂ। ਜਵਾਨ ਜਹਾਨ ਤੇ ਤਾਜੀ ਨੂੰ ਆਪਣਾ ਅੰਗ ਅੰਗ ਨਿਖਰਿਆ ਨਿਖਰਿਆ ਲੱਗਦਾ, ਉਹਦਾ ਬੰਦ ਬੰਦ ਜਿਵੇਂ ਠਰਿਆ ਹੋਇਆ ਹੋਵੇ। ਉਹਦੀਆਂ ਅੱਖਾਂ ਅੱਗੇ ਵੰਨ ਸੁਵੰਨੇ ਰੰਗ ਚਮਕਣ ਲੱਗ ਪੈਂਦੇ, ਲਾਲ, ਪੀਲੇ, ਹਰੇ, ਨੀਲੇ, ਕਾਸ਼ਨੀ, ਕਿਰਮਚੀ, ਸਲੇਟੀ, ਸੁਰਮਈ, ਉਨਾਬੀ, ਗੁਲਾਬੀ। ਉਹਦੇ ਹੋਂਠਾਂ ਤੇ ਲੋਕ ਗੀਤ ਦੇ ਇਹ ਬੋਲ ਥਿਰਕਣ ਲੱਗਦੇ, ਬਾਬਲ ਤੈਂਡੇ ਮਹਿਲਾਂ ਚੋਂ ਤੇਰੀ ਲਾਡੋ ਪਰਦੇਸਣ ਹੋਈ, ਤੇ ਚਾਰੇ ਕੰਧਾਂ ਚੁਬਾਰੇ ਦੀਆਂ ਨੇ ਪਾਰੇ ਵਾਂਗੂ ਹਿੱਲੀਆਂ। ਤਾਜੀ ਦੇ ਅੱਬਾ ਨੂੰ ਫੌਜ ਤੋਂ ਵਿਹਲੇ ਹੋਏ 3 ਵਰ੍ਹੇ ਹੋ ਗਏ ਸਨ। ਫਰੰਗੀ ਨੇ ਬਸਰੇ ਤੇ ਬਗਦਾਦ ਵਿੱਚ ਹਿੰਦੁਸਤਾਨੀਆਂ ਨੂੰ ਉਡਾ ਕੇ ਆਪਣੇ ਕੰਮ ਕਢਵਾ ਲਿਆ ਤੇ ਫਿਰ ਅਗਲਿਆਂ ਦੀ ਛੁੱਟੀ ਕਰ ਦਿੱਤੀ ਸੀ। ਕੋਈ ਗੱਲ ਨਹੀਂ, ਤਾਜੀ ਦਾ ਅੱਬਾ ਖੁਸ਼ ਸੀ, ਬਹੁਤ ਖੁਸ਼। ਉਹਦੀ ਆਪਣੀ ਜਿੰਮੀ ਸੀ, ਮਾਲ ਡੰਗਰ। ਸੂਬੇਦਾਰ ਨੂੰ ਗੋਰੇ ਦੀ ਚਾਕਰੀ ਛੁੱਟ ਜਾਣ ਦਾ ਕੋਈ ਮੰਦਾ ਨਹੀਂ ਸੀ। ਲੱਖ ਲਾਡਾਂ ਨਾਲ ਪਲੀ ਆਪਣੀ ਧੀ ਦਾ ਵਿਆਹ ਕਰਕੇ ਤ੍ਰੀਮਤ ਖਾਵੰਦ ਵਿਹਲੇ ਹੋ ਜਾਣਗੇ। ਪੁੱਤਰ ਉਹਨਾਂ ਦਾ ਕਦੋਂ ਦਾ ਵਿਆਹਿਆ ਵਰਿਆ ਸੀ। ਛਾਉਣੀ ਵਿੱਚ ਦਰਜੀ ਦੀ ਦੁਕਾਨ ਕਰਦਾ ਸੀ। ਗੋਰੀ ਚਿੱਟੀ ਉਹਨਾਂ ਦੀ ਨੂੰਹ ਸੀ, ਨਿਰੀ ਪੂਰੀ ਜਿਵੇਂ ਮੇਮ ਹੋਵੇ। ਪਰ ਸੂਬੇਦਾਰ ਦੀ ਧੀ ਲਈ ਵਰ ਲੱਭਣਾ ਕੋਈ ਖਾਲਾ ਜੀ ਦਾ ਘਰ ਨਹੀਂ ਸੀ। ਉੱਚੀ ਢੱਕੀ ਚੜ੍ਹਨ ਵਾਲੀ ਗੱਲ ਸੀ। ਅਗਲਾ ਸੂਬੇਦਾਰ ਨਾ ਸਹੀ, ਜਮਾਂਦਾਰ ਤੇ ਹੋਵੇ, ਤੇ ਫਿਰ ਆਪਣੀ ਜਾਤ ਬਰਾਦਰੀ ਦਾ। ਤੇ ਉਹਦੀ ਤ੍ਰੀਮਤ ਸੂਬੇਦਾਰਨੀ ਕਹਿੰਦੀ, ਮੈਂ ਕੁੜੀ ਕੀ ਆਪਣੇ ਤ੍ਰੇਗੜੇ ਤੋਂ ਬਾਹਰ ਨਹੀਂ ਟੋਰਨਾ। ਕੋਈ ਗੱਲ ਵੀ ਹੋਈ, ਇਤਨੀਆਂ ਚਾਵਤਾਂ ਕੌਣ ਪੁਗਾਂਦਾ। ਪਿੱਛੇ ਪਿੰਡ ਵਿੱਚ ਉਹਨਾਂ ਦੀ ਸੂਬੇਦਾਰੀ ਥੋੜ੍ਹੀ ਚੱਲਦੀ ਸੀ। ਢੁਕਵੇਂ ਵਰ ਦੀ ਉਡੀਕ ਤਾਜੀ ਸੁਪਨਿਆਂ ਦੇ ਮਹਿਲ ਉਸਾਰਦੀ ਰਹਿੰਦੀ, ਢਾਂਦੀ ਰਹਿੰਦੀ, ਫੇਰ ਉਸਾਰਦੀ, ਫੇਰ ਢਾਂਦੀ, ਇੱਕ ਤੋਂ ਬਾਅਦ ਇੱਕ। ਛਾਉਣੀ ਵਿੱਚ ਬੀਤਿਆ ਉਸ ਦਾ ਬਾਲਪਣ। ਲਾਲ ਕੁੜਤੀ ਦੇ ਮੰਡੂਏ ਵਿੱਚ ਵੇਖੀ ਹੀਰ ਸਲੇਟੀ ਨਾਂ ਦੀ ਫਿਲਮ ਵਿੱਚ ਤੀਦੋ ਦਾ ਹੀਰ ਦੇ ਬੇਲੇ ਵਿੱਚ ਉਹਦੇ ਪਲੰਘ ਤੇ ਪੈ ਕੇ ਸੌਂ ਜਾਣਾ, ਤੇ ਫੇਰ ਉਹਨਾਂ ਦਾ ਮੇਲ, ਤੇ ਫੇਰ ਹਾਏ ਉਹ ਇੱਕ ਬਿੰਦ। ਇਤਨੇ ਵਰ੍ਹੇ ਹੋ ਗਏ, ਉਹ ਛਿਨ ਤਾਜੀ ਦੀਆਂ ਅੱਖੀਆਂ ਵਿੱਚ ਜਿਵੇਂ ਪਹੁੰਚਿਆ ਹੋਇਆ ਸੀ। ਤੇ ਜਿਹੜੇ ਟੱਪੇ ਉਹ ਗਾਇਆ ਕਰਦੀ ਸੀ, ਮੰਜਰੀ, ਯਾਰ ਮੇਰਾ ਰੰਗ ਬਦਲੇ, ਕਦੇ ਕਿਰਮਚੀ ਕਪਾਹੀ, ਕਦੇ ਅੰਬਰੀ ਤਾਰਾ, ਪਾਣੀਆਂ 'ਚ ਰੱਤ ਘੁਲ ਗਈ, ਹੱਥ ਰੰਗ ਲੈ ਮਜਾਜੀਆ ਯਾਰਾ, ਹਲਦੀ, ਆ ਬਹਿ ਕੇ ਸੇਕ ਮਿੱਤਰਾ, ਰੋਜ਼ ਸਿਵਿਆਂ ਦੇ ਵਿੱਚ ਅੱਗ ਬਲਦੀ। ਤੇ ਫਿਰ ਤਾਜ਼ੀ ਲਈ ਵਰ ਲੱਭ ਗਿਆ। ਗੋਲੜੇ ਪੀਰ ਦੇ ਮੁਤਵੱਲਿਆਂ ਵਿੱਚੋਂ ਉੱਚ ਦੁਮਾਲੀਏ ਤੁੱਲਾ ਖਾਨ ਦਾ ਇੱਕੋ ਇੱਕ ਪੁੱਤਰ। ਪਹਿਲੀ ਤ੍ਰੀਮਤ ਉਹਦੀ ਮਰ ਗਈ ਸੀ। ਕੋਈ ਕਹਿੰਦਾ ਦੋ ਮਰ ਗਈਆਂ ਸਨ। ਇਸ ਵਿੱਚ ਕਿਹੜਾ ਬਾਸੇ, ਸੌਂਕਣ ਉੱਤੇ ਤਾਂ ਨਹੀਂ ਗੱਛਣ ਲੱਗੀ। ਉਡੀਕ ਉਡੀਕ ਕੇ ਕਾਹਲੀ ਪਈ ਉਹਦੀ ਮਾਂ ਪੈਰਾਂ ਤੇ ਪਾਣੀ ਨਾ ਪੈਣ ਦਿੰਦੀ। ਮੁੰਡਾ ਚੰਗਾ ਗੱਭਰੂ ਸੀ, ਬੂਟੇ ਵਰਗਾ ਕੱਦ। ਡੰਗਰਾਂ ਦੇ ਮੇਲੇ ਵਿੱਚ ਹਰ ਜੁਮੇਰਾਤ ਨੂੰ ਰਾਹਦਾਰੀ ਇਕੱਠੀ ਕਰਦਾ ਸੀ ਤੇ ਫੇਰ ਅਗਲੀ ਜੁਮੇਰਾਤ ਦੀ ਉਡੀਕ ਕਰਨ ਲੱਗ ਪੈਂਦਾ। ਮੁਤਵੱਲੀਆਂ ਨੂੰ ਫਰੰਗੀ ਦੇ ਪਿਛਲੀ ਜੰਗ ਵਿੱਚ ਸਭ ਤੋਂ ਵੱਧ ਰੰਗਰੂਟ ਭਰਤੀ ਕਰਾਉਣ ਲਈ ਇਹ ਰਿਆਇਤ ਦਿੱਤੀ ਹੋਈ ਸੀ। ਕੁੱਸੇ ਸੜੇ ਫਰੰਗੀ ਨੇ ਚਾਕਰੀ ਤੇ ਨਹੀਂ ਕਰਨਾ। ਤਾਜੀ ਦੇ ਅੱਬਾ ਨੂੰ ਇਤਨੇ ਵਰ੍ਹੇ ਫੌਜ ਦੀ ਗੁਲਾਮੀ ਕਰਕੇ ਸਰਕਾਰੀ ਨੌਕਰੀ ਨਾਲ ਖੁਦਾ ਵਾਸਤੇ ਦਾ ਵੈਰ ਹੋ ਗਿਆ ਜਾਪਦਾ ਸੀ। ਤੇ ਸਭ ਤੋਂ ਵੱਡੀ ਗੱਲ ਸੀ, ਜਾਤਕ ਦਾਰੂ ਨਹੀਂ ਪੀਂਦਾ ਸੀ। ਮੁਤਵੱਲੀਆਂ ਦੀ ਆਲ ਔਲਾਦ ਦਾਰੂ ਥੋੜ੍ਹਾ ਪੀ ਸਕਦੀ ਸੀ।
ਤਾਜੀ ਸੁਣਦੀ ਰਹਿੰਦੀ, ਅੱਲਾ ਦਾ ਸ਼ੁਕਰ ਕਰਦੀ ਰਹਿੰਦੀ। ਹਰ ਕੋਈ ਕਹਿੰਦਾ, ਭਾਗਾਂ ਵਾਲੀ ਕੁੜੀ ਏ, ਮੁਤਵੱਲੀਆਂ ਨੇ ਗਸ਼ਤੀ। ਤਾਜੀ ਸੁਣਦੀ ਤੇ ਉਸਨੂੰ ਚੰਗਾ ਲੱਗਦਾ ਤੇ ਤਾਜੀ ਮਨ ਹੀ ਮਨ ਸਲੇਟੀ ਵਾਂਗਰਾਂ ਆਪਣੇ ਮੁਤਵੱਲੀ ਲਈ ਸਹਿਕਣ ਲੱਗ ਪੈਂਦੀ। ਬਸ ਇੱਕ ਨਾਂ ਉਹਦਾ ਇਹਨੂੰ ਨਹੀਂ ਭਾਵਦਾ ਸੀ, ਮਾਧੂ ਮੁਤਵੱਲੀ। ਮਾਧੂ ਵੀ ਕੋਈ ਨਾਂ ਹੋਇਆ? ਮਾਧੂ ਤੇ ਉਹਨਾਂ ਦੇ ਪਿੰਡ ਦਾ ਭਟਿਆਰਾ ਸੀ। ਫਿਰ ਤਾਜੀ ਆਪਣੇ ਦਿਲ ਨੂੰ ਸਮਝਾਉਂਦੀ, ਕੋਈ ਗੱਲ ਨਹੀਂ, ਉਹ ਉਹਦਾ ਹੋਰ ਕੋਈ ਨਾਂ ਰੱਖ ਲਵੇਗੀ, ਹੋਰ ਕਿਸੇ ਨਾਂ ਨਾਲ ਉਹਨੂੰ ਯਾਦ ਕਰ ਲਿਆ ਕਰੇਗੀ। ਆਪਣੇ ਮਰਦ ਦਾ ਨਾਂ ਉਹਨੂੰ ਆਪ ਥੋੜ੍ਹਾ ਲੈਣਾ ਹੋਵੇਗਾ। ਉਹ ਤਾਂ ਉਹਦਾ ਢੋਲਾ ਸੀ, ਮਾਹੀਆ ਸੀ, ਪਰਦੇਸੀ ਸੀ, ਵਣਜਾਰਾ ਸੀ, ਮੋਤੀਆਂ ਵਾਲਾ ਸੀ, ਉਹਨਾਂ ਦੇ ਵਿਹੜੇ ਵਿੱਚ ਖੇਡਣ ਵਾਲੇ ਦਾ ਅੱਬੂ ਸੀ। ਤੇ ਫੇਰ ਤਾਜੀ ਦਾ ਸਾਹ ਨਿਕਲਿਆ। ਫੇਰ ਤਾਜੀ ਦਾ ਵਿਆਹ ਰਚਿਆ ਗਿਆ। ਗੋਲੜੇ ਸ਼ਰੀਫ ਤੋਂ ਜੰਝ ਆਈ, ਢੋਲ ਢਮੱਕੇ, ਵਾਜੇ ਤੂਤਣੀਆਂ, ਤੌਬਾ ਤੌਬਾ। ਜਿਹੜਾ ਉਸ ਰਾਤੀ ਮੁਜ਼ਰਾ ਹੋਇਆ, ਪਿੰਡੀ ਸ਼ਹਿਰ ਕਸਾਈਆਂ ਦੀ ਗਲੀ ਵਿੱਚੋਂ ਆਈ ਈਦਨ ਬਾਈ ਨੂੰ ਸੁਣਨ ਲਈ ਜਿਵੇਂ ਸਾਰਾ ਪੋਠੋਹਾਰ ਟੁੱਟ ਪਿਆ ਹੋਵੇ। ਤੇ ਉਹਦੇ ਪਿਓ ਸੂਬੇਦਾਰ ਨੇ ਅਗਲਿਆਂ ਦੀ ਖਾਤਰ ਵੀ ਉਹ ਕੀਤੀ ਕਿ ਇਲਾਕੇ ਭਰ ਵਿੱਚ ਨਾ ਇਹੋ ਜਿਹੀ ਕਿਸੇ ਜੰਝ ਵੇਖੀ ਸੀ, ਨਾ ਇਹੋ ਜਿਹੀ ਜੰਝ ਦੀ ਟਹਿਲ ਹੁੰਦੀ ਸੁਣੀ ਸੀ। ਕੁੱਕੜ ਹੀ ਨਹੀਂ ਮਾਣ ਜਿਹੜੇ ਸੂਬੇਦਾਰ ਨੇ ਹਲਾਲ ਕਰਵਾਏ ਸਨ। ਕੁੱਕੜ ਤੇ ਬੱਕਰੇ, ਮਜਾਲ ਐ ਭੇਡ ਦਾ ਗੋਸ਼ਤ ਵਿਹੜੇ ਵਿੱਚ ਵੜਨ ਦਿੱਤਾ ਹੋਵੇ। ਤੇ 1, 2, 3, 4 ਸ਼ੀਰਨੀਆਂ ਵਿੱਚ ਸ਼ਾਹੀ ਟੁਕੜੇ ਅਗਲਿਆਂ ਨੂੰ ਖੁਆ ਖੁਆ ਕੇ ਉਹਦੇ ਅੱਬਾ ਨੇ ਪੁੱਠਾ ਲਿਟਾ ਦਿੱਤਾ। ਤੇ ਉਹਦੀ ਮਾਂ ਨੇ ਦਾਜ ਜਿਹੜਾ ਉਹਦੇ ਲਈ ਜੋੜਿਆ ਸੀ, ਆਂਢੀ ਗੁਆਂਢੀ ਵੇਖ ਵੇਖ ਕੇ ਅੱਖੀਆਂ ਪਏ ਮਲਦੇ। ਪੂਰੇ 21 ਜੋੜੇ ਤੇ ਨਵਾਰੀ ਪਲੰਘ ਸ਼ੀਸ਼ੇ ਦੀ ਢੋਅ ਵਾਲਾ, ਚੌਂਕੇ ਦੇ ਭਾਂਡੇ ਹੀ ਨਹੀਂ ਸਨ ਮਾਣ। ਪਿੱਤਲ ਦੀ ਗਾਗਰ ਤੇ ਤਾਂਬੇ ਦੀ ਗਲਣੀ, ਕਾਸੀ ਦੀ ਸੈਣਕ ਤੇ ਚਾਂਦੀ ਦੀ ਸੁਰਾਹੀ, ਕੌਲੀਆਂ ਤੇ ਕਾਸ਼ਕਾਂ, ਰੰਗਲਾ ਪੇੜਾ, ਦੰਦ ਖੰਡ ਦਾ ਚਕਲਾ ਵੇਲਣਾ, ਸੰਦਲ ਦਾ ਚਰਖਾ ਤੇ ਹੋਰ ਢੇਰ ਸਾਰਾ ਨਿੱਕ ਸੁੱਕ। ਤੇ ਮੁੰਡੇ ਵਾਲਿਆਂ ਵਰੀ ਵੱਲੋਂ ਕਿਹੜੀ ਕਸਰ ਰਹਿਣ ਦਿੱਤੀ ਸੀ। ਦੁਲਹਨ ਦਾ ਤ੍ਰੇਵਰ ਹੀ ਨਹੀਂ ਮਾਣ ਸੀ। ਸਿਲਮੇ ਸਿਤਾਰੇ ਵਾਲੀ ਸੁੱਚੇ ਗੋਟੇ ਨਾਲ ਪਰੋਚੀ ਹੋਈ ਝਿੱਲੀ ਜਦੋਂ ਤਾਜ਼ੀ ਨੇ ਸਿਰ 'ਤੇ ਲਈ ਉਹਦੀ ਗਿੱਚੀ ਦੁਖਣ ਲੱਗ ਪਈ ਸੀ ਤੇ ਜਿਹੜੇ ਗਹਿਣੇ ਉਹਨਾਂ ਢੋਏ ਸਨ, ਮੱਥੇ 'ਤੇ ਟਿੱਕਾ, ਨੱਕ ਵਿੱਚ ਨੱਥ, ਨੱਥ ਵਿੱਚ ਮੋਤੀ ਪਰੋਏ ਹੋਏ, ਕੰਨਾਂ ਵਿੱਚ ਬੁੱਕ ਬੁੱਕ ਵਾਲੀਆਂ, ਗਲੇ ਵਿੱਚ ਕੰਠਾ ਤੇ ਹਮੇਲ, ਹਮੇਲ ਵਿੱਚ ਜੜੀਆਂ ਅਸ਼ਰਫੀਆਂ, ਹੱਥਾਂ ਦੇ ਕੰਗਣ, ਖੋਖੜੂ, ਆਰਕਾ ਤੇ ਇੱਕ ਸੋਨੇ ਦੀਆਂ ਚੂੜੀਆਂ, ਉਂਗਲੀਆਂ ਤੇ ਸੱਜੇ ਖੱਬੇ ਛਾਂਪਾਂ, ਪੈਰਾਂ ਵਿੱਚ ਛਣ ਛਣ ਕਰਦੀਆਂ ਚਾਂਦੀ ਦੇ ਘੁੰਗਰੂਆਂ ਵਾਲੀਆਂ ਪਾਜੇਬਾਂ, ਪੈਰਾਂ ਦੇ ਅੰਗੂਠਿਆਂ ਤੇ ਛੱਲੇ, ਤੌਬਾ ਤੌਬਾ, ਕੁੜੀ ਦਾ ਕੋਈ ਅੰਗ ਵਿਹਲਾ ਵੀ ਤੇ ਰਹਿਣ ਦਿੱਤਾ ਹੁੰਦਾ। 3 ਦਿਨ ਪੂਰੇ ਜੰਜ ਦੀ ਖਾਤਰ ਰਹੀ। ਜੁੰਮੇ ਦੀ ਸਵੇਰ ਦੀ ਲੋਅ ਲੱਗੀ ਸੀ ਕਿ ਡੋਲੀ ਤੁਰੀ। ਸਾਰਾ ਦਿਨ ਕਹਾਰਾਂ ਨੇ ਤਿੱਖੇ ਕਦਮ ਤੁਰਨਾ ਸੀ ਤਾਂ ਕਿਤੇ ਸ਼ਾਮੀਂ ਗੋਲੜੇ ਸ਼ਰੀਫ ਉਹ ਅੱਪੜ ਸਕਣਗੇ। ਤਾਜੀ ਦੇ ਸਹੁਰੇ ਘਰ ਉਹਦੀ ਡੋਲੀ ਤੋਂ ਪਾਣੀ ਵਾਰ ਕੇ ਅਗਲੇ ਦਿਨ ਪੀਣਗੇ। ਉਹਦੀ ਸੱਸ ਹਵੇਲੀ ਦੇ ਕਿਵਾੜਾਂ ਦੀਆਂ ਚੂੜਾਂ ਵਿੱਚ ਤੇਲ ਚੁਆਏਗੀ ਤੇ ਫਿਰ ਘੁੰਡ ਵਿਖਾਈ। ਕਿਹਾ ਜੋਬਨ ਵਹੁਟੀ ਤੇ ਚੜ੍ਹਿਆ ਸੀ। ਤਾਜੀ ਨੂੰ ਆਪਣਾ ਆਪ ਚੰਗਾ ਚੰਗਾ ਲੱਗ ਰਿਹਾ ਸੀ, ਜਿਵੇਂ ਅਰਸ਼ੋਂ ਲੱਥੀ ਹੂਰ ਹੋਵੇ। ਅਛੋਹ ਕੁਆਰੇਪਨ ਦੇ ਸੁਫ਼ਨੇ ਉਹਦੇ ਅੱਗੇ ਪਿੱਛੇ ਘੁੰਮਰ ਪਾ ਰਹੇ ਸਨ। ਉਹਦਾ ਪੋਰ ਪੋਰ ਜਿਵੇਂ ਐਂਠਿਆ ਹੋਵੇ। ਉਸ ਨੂੰ ਕੁਝ ਸਮਝ ਨਹੀਂ ਆ ਰਹੀ ਸੀ। ਪਹਿਲੇ ਕੀ ਕਹਾਂਗੀ, ਫੇਰ ਕੀ ਕਹਾਂਗੀ, ਕੋਈ ਬੁਲਾਏਗਾ ਤੇ ਕੀ ਜਵਾਬ ਦੇਵਾਂਗੀ। ਸੋਚ ਸੋਚ ਕੇ ਉਹਦੇ ਪਰਸਿਓਂ ਛੁੱਟਣ ਲੱਗ ਪੈਂਦੇ। ਪਰਸਿਓਂ ਤੇ ਛੁੱਟਣੇ ਸਨ ਤਿੱਲੇ ਦਾ ਜੜਿਆ ਰੇਸ਼ਮੀ ਜੋੜਾ ਤੇ ਇਤਨੀ ਭਾਰੀ ਚਿੱਲੀ ਤੇ ਅੰਗ ਅੰਗ ਗਹਿਣਿਆਂ ਨਾਲ ਲੱਦਿਆ ਹੋਇਆ। ਫਿਰ ਗਰਮੀ ਦੇ ਦਿਹਾੜੇ ਮੋਰ ਪੰਖਾਂ ਵਾਲੀ ਪੱਖੀ, ਜਿਹੜੀ ਉਹਦੀ ਭਰਜਾਈ ਨੇ ਤੁਰਨ ਵੇਲੇ ਉਹਨੂੰ ਫੜਾਈ ਸੀ, ਝੱਲ ਝੱਲ ਕੇ ਝੱਲੀ ਹੋ ਰਹੀ ਸੀ। ਬਸ ਇੱਕ ਗੱਲ ਚੰਗੀ ਸੀ, ਕਹਾਰ ਡੋਲੀ ਨੂੰ ਜਿਵੇਂ ਉਡਾ ਕੇ ਲਿਜਾ ਰਹੇ ਸਨ ਤੇ ਵਿੱਚ ਵਿੱਚ ਗਾਣ ਲੱਗ ਪੈਂਦੇ, ਭੈੜੇ ਬੇਸੁਰੇ। ਇਸ ਤੋਂ ਤਾਂ ਨਿੱਜ ਗਾਉਣ। ਤਾਜੀ ਆਪ ਕਿਹਾ ਸੋਹਣਾ ਗਾਉਂਦੀ ਸੀ। ਉਹਦਾ ਜੀਅ ਕਰਦਾ ਉਹ ਗੀਤ ਗਾਏ, ਬਾਬਲ ਤੇਰੇ ਮਹਿਲਾਂ ਵਿੱਚੋਂ ਤੈਂਡੀ ਜਾਈ ਦਾ ਡੋਲਾ ਨਹੀਂ ਪਈ ਲੰਘਦਾ। ਝੂਠੀ ਗੱਲ, ਉਹਦੇ ਡੋਲੇ ਨੂੰ ਤੇ ਜਿਵੇਂ ਖੰਭ ਲੱਗੇ ਹੋਣ, ਉੱਡ ਕੇ ਜਾ ਰਿਹਾ ਸੀ। ਜੰਜ ਭਾਵੇਂ ਘੋੜਿਆਂ ਤੇ ਸੀ, ਕਹਾਰ ਡੋਲੀ ਨੂੰ ਉਹਨਾਂ ਨਾਲ ਕਦਮ ਮੇਚ ਕੇ ਲਿਆ ਰਹੇ ਸਨ। ਕੁਝ ਜੰਜ ਬੇਸ਼ੱਕ ਅੱਗੇ ਲੰਘ ਗਈ ਸੀ, ਪਰ ਕੁਝ ਪਿੱਛੇ ਵੀ ਤੇ ਰਹਿ ਗਈ ਸੀ। ਪਤਾ ਨਹੀਂ ਉਹਦਾ ਲਾੜਾ ਕਿੱਥੇ ਸੀ। ਤੇਜ਼ੀ ਵਿੱਚ ਦੀ ਵਹੁਟੀ ਨੂੰ ਅਚਾਨਕ ਖਿਆਲ ਆਇਆ, ਇੱਥੇ ਹੀ ਕਿਤੇ ਹੋਵੇਗਾ ਆਪਣੇ ਸਰਬਾਲਿਆਂ ਨਾਲ। ਇੱਕ ਨਹੀਂ, ਦੋ ਨਹੀਂ, ਪੂਰੇ 5 ਸਰਬਾਲੇ ਲੈ ਕੇ ਢੁਕਿਆ ਸੀ। ਅਖੇ ਮੇਰੇ ਦੋਸਤ ਆਲੇ ਨੇ।
ਚਿਚਲਾਂਦੀ ਧੁੱਪ ਚੇਤਰ ਜਾ ਰਿਹਾ ਸੀ। ਵਿਸਾਖ ਅਜੇ ਨਹੀਂ ਚੜ੍ਹਿਆ ਸੀ, ਪਰ ਧੁੱਪ ਕਹੇ ਜਿਵੇਂ ਅੱਜ ਹੀ ਅੱਜ ਹੈ। ਇੱਕ ਸ਼ੁਕਰ ਸੀ ਅੱਲਾ ਦਾ, ਲੂ ਨਹੀਂ ਪਈ ਚੱਲਦੀ ਸੀ। ਦੁਪਹਿਰ ਹੋਈ ਤੇ ਕਹਾਰਾਂ ਨੇ ਇੱਕ ਜੰਡ ਦੇ ਬੂਟੇ ਹੇਠ ਖੜ੍ਹਾ ਕੀਤਾ। ਪੈੜੇ ਖੁਰੀਂ ਨਹੀਂ ਲੱਗਣ ਦੇ ਰਹੇ ਸਨ। ਥੱਕ ਗਏ ਹੋਣੇ ਨੇ, ਖ਼ਬਰੇ ਤ੍ਰੇਹ ਲੱਗੀ ਹੋਵੇਗੀ ਉਹਨਾਂ ਨੂੰ, ਜਾਂ ਫਿਰ ਹੁੱਕਾ ਚਿਲਮ ਦਾ ਕਸ਼ ਲਾਉਣ ਲਈ ਅੱਗੇ ਪਿੱਛੇ ਹੋਏ ਸਨ। ਤਾਜੀ ਪਰਸਿਓਂ ਵਿੱਚ ਗੜੁੱਚ ਹੋਈ ਅਜੇ ਨਜਿੱਠ ਵੀ ਨਹੀਂ ਸਕੀ ਸੀ ਕਿ ਉਹਦੀ ਡੋਲੀ ਦਾ ਪਰਦਾ ਹਿੱਲਿਆ ਤੇ ਉਹ ਕੀ ਵੇਖਦੀ ਹੈ, ਇਹ ਤਾਂ ਉਹਦਾ ਦੂਲ੍ਹਾ ਸੀ। ਮੁਸ਼ੱਦੀ ਵਾਲੀ ਕੁੱਲ੍ਹੇ ਤੇ ਬੱਧੀ ਪੱਗ ਤੇ ਉਂਝ-ਉਂਝ ਚਮ-ਚਮ ਕਰਦਾ ਸਿਹਰਾ ਤੇ ਕਿੰਜ ਡੋਲੀ ਵਿੱਚ ਝਾਕ ਰਿਹਾ ਸੀ। ਸਿਖਰ ਦੁਪਹਿਰ ਰੜੇ ਮੈਦਾਨ ਵਿੱਚ ਤਾਜੀ ਦਾ ਉੱਤੇ ਦਾ ਸਾਹ ਤੇ ਹੇਠ ਦਾ ਸਾਹ ਹੇਠ ਰਹਿ ਗਿਆ। ਗੱਭਰੂ ਦੀ ਅੱਗੇ ਵਧੀ ਬਾਂਹ। ਤਾਜੀ ਦਾ ਮੂੰਹ ਮੱਥਾ ਤਰੇਲੀ-ਤਰੇਲੀ ਹੋ ਗਿਆ। ਹੱਕੀ ਬੱਕੀ ਦੁਲਹਨ ਉਹਦੇ ਮੂੰਹ ਵੱਲ ਵੇਖੀ ਜਾ ਰਹੀ ਸੀ। ਕਹਾਰ ਹੁੱਕਾ ਪਾਣੀ ਪੀਣ ਗਏ ਨੇ, ਇਹ ਕਹਿੰਦੇ ਹੋਏ ਉਹ ਤਾਂ ਆਪਣੀ ਜਰੀ ਦੀ ਜੁੱਤੀ ਸਮੇਤ ਡੋਲੀ ਵਿੱਚ ਆ ਵੜਿਆ ਸੀ। ਡੋਲੀ ਵਿੱਚ ਕਿਹੜੀ ਥਾਂ ਸੀ ਇੱਕ ਤੋਂ ਦੂਜੇ ਦੇ ਬੈਠਣ ਦੀ। ਹੈਰਾਨ ਪਰੇਸ਼ਾਨ ਟੱਡੀਆਂ ਅੱਖਾਂ ਅਵਾਕ ਤਾਜੀ ਉਹਦੇ ਮੂੰਹ ਵੱਲ ਵੇਖ ਰਹੀ ਸੀ ਕਿ ਫੇਰ ਜਦ ਉਸਨੂੰ ਹੋਸ਼ ਆਈ, ਵਲੂੰਧਰੇ ਹੋਏ ਬੀੜੇ, ਢਿੱਲੀਆਂ ਪਈਆਂ ਮੇਡੀਆਂ, ਤਰੈਂਡੀ ਹੋਈ ਨੱਥ ਤੇ ਕਹਾਰ ਵਾਹੋ ਦਾਹੀ ਡੋਲੇ ਨੂੰ ਉਹਦੀ ਮੰਜ਼ਿਲ ਵੱਲ ਲਿਜਾ ਰਹੇ ਸਨ। ਸ਼ਾਮਾਂ ਪੈਣ ਤੇ ਉਹਨਾਂ ਨੂੰ ਗੋਲੜੇ ਸ਼ਰੀਫ ਅੱਪੜਨਾ ਸੀ। ਫੇਰ ਦੁਲਹਨ ਦੀ ਘੁੰਡ ਚੁਕਾਈ ਹੋਵੇਗੀ, ਫੇਰ ਤਰਕਾਲਾਂ ਪੈਣਗੀਆਂ ਤੇ ਫੇਰ। ਤਾਜ਼ੀ ਹੁਣ ਝਰੀਟ ਬੁੱਢੀ ਹੋ ਗਈ ਹੈ। ਦੁੱਧ ਚਿੱਟੇ ਵਾਲ, ਮੂੰਹ ਮੱਥਾ ਝੁਰੜੀਆਂ ਨਾਲ ਅੱਟਿਆ ਹੋਇਆ। ਜ਼ਿੰਦਗੀ ਦੇ ਸਭ ਤੋਂ ਵਧੀਕ ਦਹਾਕੇ ਵੇਖ ਚੁੱਕੀ ਹੈ। ਤਾਜ਼ੀ ਪੁੱਤਰਾਂ, ਧੀਆਂ, ਪੋਤਿਆਂ, ਪੋਤੀਆਂ, ਦੋਹਤਿਆਂ, ਦੋਹਤੀਆਂ ਵਾਲੀ ਹੋ ਗਈ ਹੈ। ਉਹਨਾਂ ਦੇ ਪਿਛੋਕੜ ਮਿਰਾਸੀਆਂ ਦੇ ਵਿਹੜੇ ਵਿੱਚ ਕੋਈ ਗਾ ਰਿਹਾ ਹੈ। ਰਾਂਝੇ ਉੱਠ ਕੇ ਆਖਿਆ, ਵਾਹ ਸੱਜਣ, ਹੀਰ ਹੱਸ ਕੇ ਤੇ ਮਿਹਰਬਾਨ ਹੋਈ। ਤੇ ਕੋਠੇ ਤੇ ਚਿਟਕਾ ਲਵਾ ਰਹੀ ਤਾਜੀ ਨੂੰ ਕਈ ਵਰ੍ਹੇ ਪਹਿਲੇ ਲਾਲ ਕੁੜਤੀ ਦੇ ਮੰਡੂਏ ਵਿੱਚ ਵੇਖੀ ਹੀਰ ਸਲੇਟੀ ਨਾਂ ਦੀ ਮੂਰਤ ਯਾਦ ਆਉਣ ਲੱਗ ਪੈਂਦੀ ਹੈ। ਮੂਰਤ ਵਿੱਚ ਹੀਰ ਰਾਂਝੇ ਦੀ ਪਹਿਲੀ ਮੁਲਾਕਾਤ ਤੇ ਫੇਰ ਹਾਏ ਉਹ ਇੱਕ ਬਿੰਦ, ਇਤਨੇ ਵਰ੍ਹੇ ਹੋ ਗਏ ਸਨ। ਉਹ ਛਿਨ ਤਾਜ਼ੀ ਦੀਆਂ ਅੱਖੀਆਂ ਵਿੱਚ ਜਿਵੇਂ ਪਹੁੰਚਿਆ ਹੋਇਆ ਸੀ ਤੇ ਸਹਿਸਾ ਤਾਜੀ ਸੋਚਣ ਲੱਗੀ, ਉਹਦੀ ਜ਼ਿੰਦਗੀ ਵਿੱਚ ਵੀ ਕਦੀ ਉਹ ਛਿਨ ਆਇਆ ਸੀ। ਨਹੀਂ ਨਹੀਂ, ਤੇ ਤਾਜੀ ਦੇ ਕੋਸੇ-ਕੋਸੇ ਦੋ ਹੰਝੂ ਉਹਦੀਆਂ ਗੰਨੀਆਂ ਵਿੱਚੋਂ ਡੁੱਲ ਕੇ ਉਹਦੇ ਚਿਹਰੇ ਦੀਆਂ ਝੁਰੜੀਆਂ ਵਿੱਚ ਤਰਨ ਲੱਗ ਪਏ। ਉਹਦਾ ਘਰ ਵਾਲਾ ਤਾਂ ਜਦੋਂ ਡੋਲੇ ਦੀ ਉਸ ਘਟਨਾ ਤੋਂ ਬਾਅਦ ਨਾ ਕਦੀ ਉਸ ਲਈ ਉਹ ਸਲੇਟੀ ਵਾਂਗਰਾਂ ਹੁਸੜੀ ਸੀ ਤੇ ਨਾ ਹੀ ਉਹ ਕਦੇ ਮਿਲੇ ਸਨ। ਜਿਵੇਂ ਹੀਰ ਰਾਂਝੇ ਦੀਆਂ ਬਾਵਾਂ ਵਿੱਚ ਢੇਰੀ ਹੋ ਗਈ ਸੀ ਤੇ ਅਗਲਾ ਉਸ ਨੂੰ ਆਪਣੇ ਕਲਾਵੇ ਵਿੱਚ ਲੈ ਕੇ ਜਿਵੇਂ ਸਮੂਲਾ ਆਪਣੇ ਸੀਨੇ ਵਿੱਚ ਲੁਕਾ ਰਿਹਾ ਹੋਵੇ। ਉਹਨਾਂ ਦੇ ਨੈਣ ਇੱਕ ਦੂਜੇ ਵਿੱਚ ਵਿਲੰਗੇ ਹੋਏ, ਉਹਦੇ ਵਾਲ ਝੁੱਲ-ਝੁੱਲ ਕੇ ਇਹਦੇ ਮੱਥੇ ਤੇ ਪੈ ਰਹੇ, ਇਹਦੀ ਗੁੱਤ ਉੱਲਰ ਕੇ ਉਹਦੇ ਮੋਢਿਆਂ ਤੇ ਮਚਲ ਰਹੀ, ਅੰਗ-ਅੰਗ ਲਰਜ਼ ਰਿਹਾ। ਉਹਦਾ ਵੀ ਇਹਦਾ ਵੀ। ਇਸ ਤੋਂ ਪਹਿਲੇ ਕਿ ਆਇਆ ਤਾਜੀ ਦਾ ਉਹ ਛਿਨ ਲੁੱਟ ਲਿਆ ਗਿਆ। ਧੰਨਵਾਦ ਜੀ। ਜੇਕਰ ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ।